ਔਰ ਸਾਹਮਣੇ ਵੇਖਣਾ ਵੀ ਦਲਵੀਰ ਮਨਾਣੇ ਦੀ ਧਰਤੀ ਦਾ ਹੈ। ਇਸ ਲਈ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਟੇਕਿਆ ਧਰਤੀ ਮਾਂ ਨੂੰ ਮੱਥਾ। ਕਹਿੰਦੇ ਰਿੰਪੀ ਬਰਾੜ ਗੱਜਣ ਵਾਲੀਆ ਕਹਿੰਦਾ ਹੁੰਦਾ ਸੀ ਕਿ ਲਾਈ ਹੱਥਾਂ ਨੂੰ ਕਲੀ ਤੇ ਕਰੇ ਮੌਲਾ ਭਲੀ, ਜਵਾਨੀ
ਰੇਡ ਤੇ ਚਲੀ। ਆਓ ਸਾਹਮਣੇ ਰੇਡ ਪੈ ਗਈ ਹੈ। ਦਲਵੀਰ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਚਾਰ ਜਾਫੀਆਂ ਵਿੱਚੋਂ ਵੇਖਣਾ ਵੀ Aman pattar, Aman pattar, Aman pattar, ਬੱਲੇ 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 ਬੱਲੇ। ਆਹ ਵੇਖਣਾ ਵੀ ਸਰਹਾਲੀ ਮੇਲਾ ਚੱਲਦਾ ਹੈ, ਜੱਫੇ ਲੱਗ ਰਹੇ ਹੈ, ਰੇਡਾਂ ਪੈ ਰਹੀਆਂ ਨੇ, ਦੁਨੀਆ ਆਨੰਦ ਮਾਣ ਰਹੀ ਹੈ। ਆਹ ਸਿਰੇ ਦਾ ਜੱਫਾ ਹੈ Aman pattar ਨੇ।
ਸਵਾਦ ਆ ਗਿਆ।
ਦਸ਼ਮੇਸ਼ ਕਬੱਡੀ ਕਲੱਬ।
ਬਈ Aman pattar ਦਾ ਜੱਫਾ ਕਿਹਨੂੰ ਕਿਹਨੂੰ ਵਧੀਆ ਲੱਗਿਆ, ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦਿਓ। ਖਾਨੋਵਾਲੀਆ ਸਾਹਿਬ, ਜਿੰਦਰ ਖਾਨੋਵਾਲੀਆ ਜੀ, ਇੱਕੋ ਗੱਲ ਹੀ ਕਹਿਣੀ ਹੈ ਵੀ ਜੇ Aman pattar 6 ਮਹੀਨੇ ਟਿਕਾ ਕੇ ਖਾਨੋਵਾਲੀਏ ਕੋਲੇ ਲਾ ਗਿਆ ਨਾ, ਤੇ ਦੁਨੀਆ ਲੱਭਦੀ ਫਿਰੂ।
ਕੌਣ ਵੱਧ ਕੇ ਕੋਸ਼ਿਸ਼ ਕਰਦਾ ਹੈ? ਆਹ ਸੁੱਖੇ ਦੀ ਪਾਈ ਰੇਡ ਤੇ ਸਾਹਮਣੇ ਵੇਖਦਾ ਵੀ ਲੱਗਿਆ ਪਿਆ ਜੱਫਾ ਮੈਦਾਨ ਦੇ ਵਿੱਚ।
ਪਾਸੇ ਕੌਣ ਹੈ ਮੇਰੇ ਪੰਜਾਬੀ ਵੀਰੋ? ਇਹ ਦੁਨੀਆ ਦਾ ਰੁਸਤਮ ਹੈ, ਇਹ Aman pattar ਹੈ। ਦੁਨੀਆ ਜਾਣਦੀ ਹੈ Aman pattar ਦੀ ਖੇਡ ਬਾਰੇ। ਇੱਕ ਪਾਸੇ ਖਾਨੋਵਾਲੀ
ਮੈਦਾਨ ਦੇ ਵਿੱਚ ਵਾਧਾ ਹੋਇਆ NRI kabaddi club Nakodar ਦੀ ਟੀਮ ਵੱਲੋਂ। ਇੱਕ ਕੰਨੀ ਤੇ Aman pattar ਔਰ ਦੂਸਰੇ ਪਾਸੇ ਦੇਖਦਾ ਵੀ Aman pattar ਦੇ ਨਾਲ ਮੁਕਾਬਲਾ ਹੋ ਗਿਆ ਹੈ। ਮੋਟਿਆ ਪੱਟਾਂ ਤੋਂ ਖਿੱਚ ਵੱਜੀ ਹੈ ਔਰ ਲੱਗਿਆ ਪਿਆ।
ਕੁਲਜੀਤੇ ਤੇ ਮੰਗੀ ਦੀ ਜਿਹੜੀ ਕਹਿੰਦੇ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਹੋਈ, ਪਰ ਆਹ ਛੋਟਾ ਕੁਲਜੀਤਾ ਤੇ ਪੱਤੜਾਂ ਵਾਲਾ ਤੇ ਅੱਜ ਕਹਿੰਦੇ ਐਂਡ ਕਰਾਈ ਜਾਂਦਾ ਹੈ। ਪੱਤੜਾਂ ਵਾਲਾ ਮੂੰਹ ਤੇ ਹੀ ਕਰੀ ਜਾਂਦਾ, ਅਮਰੀਕ ਕਹਿੰਦਾ ਹੁੰਦਾ ਹੈ, ਆਹ ਦੇਖ ਲੈ ਸਵਾਦ ਵਾਲਾ ਜੱਫਾ। ਜਿੰਨੇ ਕਹਿੰਦੇ ਮੇਰੇ ਵੀਰੋ Aman pattar ਦੇ ਪਹਿਲਾਂ ਜੱਫੇ ਲੱਗਿਆ ਜਾਂ ਹੁਣ ਇਹ ਤੋਂ ਬਾਅਦ ਲੱਗਣਗੇ, ਸੁੱਖੇ ਚੱਕਾ ਵੱਲੋਂ 1000 ਤੇ ਆਧੀ ਵਾਲਾ ਸੁੱਖਾ ਕੈਨੇਡਾ ਤੋਂ ਮੇਰੇ ਵੀਰੋ ਤੇ ਆਧੀ ਵਾਲਾ ਜੋਗਿੰਦਰ ਕਹਿੰਦਾ ਯੂਕੇ ਤੋਂ 500 ਮੇਰੇ ਵੱਲੋਂ 1500 ਕਰ ਦਿਓ।
ਲਓ 2100 ਦਾ ਜੱਫਾ, 2100 ਦਾ ਜੱਫਾ, ਉੱਡਣਾ ਸੱਪ ਕਬੱਡੀ ਦਾ, ਆਹ ਪੱਤੜਾਂ ਵਾਲਾ ਅਮਨ ਜੱਫਾ ਲੱਫਾ, ਉਹ ਬੱਲੇ 2100, 2100 ਕਬੱਡੀ।
ਇਹ Aman pattar ਹੈ, ਇਹ Aman pattar ਹੈ। ਅੱਜ ਉਹ ਰੂਪ ਦੇ ਵਿੱਚ ਆਇਆ ਹੋਇਆ ਜਿਹੜੇ ਰੂਪ ਦੇ ਵਿੱਚ ਮੈਂ ਇਸ ਨੌਜਵਾਨ ਨੂੰ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਨਾਰਵੇ ਵੱਲੋਂ ਖੇਡਦਾ ਵੇਖਿਆ ਹੈ। Aman pattar ਨੇ ਦੁਨੀਆ ਬਣਾਈ ਹੈ, ਅੱਜ ਵੀ ਬਣਾ ਰਿਹਾ ਹੈ। ਲੰਬੀ ਪਾਰੀ
ਵੀਰ ਸਿੰਘ ਜੀ ਸੀਚੇਵਾਲ, ਵਾਤਾਵਰਣ ਪ੍ਰੇਮੀ, ਉਸ ਦਾ ਪੇਂਡੂ ਮੇਰੇ ਵੀਰੋ, ਮਨਜਿੰਦਰ ਦੀ ਰੇਡ ਤੇ Aman pattar ਦੇ ਦਰਮਿਆਨ ਪਈ ਹੋਈ ਟੱਕਰ ਹੈ। ਆਹ ਲੱਗਿਆ ਪਿਆ ਜ਼ੋਰ, ਆਹ ਗੁੱਥ ਨੂੰ ਗੁੱਥੀ।
ਵਾਹ, ਉਹ ਪੱਤੜਾਂ ਵਾਲੇ ਹੈ। ਮੈਂ ਪਿਛਲੇ ਸਾਲ ਆਖਿਆ ਸੀਗਾ, ਮੈਂ ਕਿਹਾ ਵੀ ਖਾਨੋਵਾਲੀਏ ਕੋਲੇ ਮਿਹਨਤ ਕਰ ਲਈ ਤੇ ਨੌਜਵਾਨ ਉਸੇ ਟਰੈਕ ਤੇ ਫੇਰ ਆ ਜਾਏਗਾ। ਜਿਹੜੇ ਪੁਰਾਣੇ ਦਰਸ਼ਕ ਬੈਠੇ ਆ ਜਾਂ ਲਾਈਵ ਦੇਖਦੇ ਆ, ਉਹਨਾਂ ਨੂੰ ਬੜੀ ਖੁਸ਼ੀ ਹੋਣੀ ਆ ਵੀ Aman pattar ਫੇਰ ਆਪਣੀ ਫਾਰਮ ਦੇ ਵਿੱਚ ਆ ਗਿਆ। ਇਹ ਮਿਹਨਤ ਹੈ ਅਮਨ ਤੇਰੀ, ਇਹ ਤੇਰੀ ਮਿਹਨਤ ਹੈ ਨੌਜਵਾਨ, ਹੋਰ ਮਿਹਨਤ ਕਰ। 500 Aman pattar ਦੇ।